ਪੰਜਾਬੀ ਗਾਇਕ ਸਤਿੰਦਰ ਸਰਤਾਜ ਸੰਗੀਤ ਜਗਤ ਦੇ ਟੌਪ ਕਲਾਕਾਰਾਂ ਵਿੱਚੋਂ ਇੱਕ ਗਿਣੇ ਜਾਂਦੇ ਨੇ। ਉਹਨਾਂ ਨੇ ਆਪਣੇ ਕਰੀਅਰ 'ਚ ਮਿਊਜ਼ਿਕ ਇੰਡਸਟਰੀ ਨੂੰ ਕਈ ਸੁਪਰ ਹਿੱਟ ਗਾਣੇ ਤੇ ਐਲਬਮਾਂ ਦਿੱਤੀਆਂ ਨੇ।
ਆ ਲਾਲ ਮੇਰੇ ਚੰਗੀ ਤਰ੍ਹਾਂ ਸੋਏ ਕਿ ਨਹੀਂ ਜੀ, ਇੱਕ ਗੱਲ ਸਰਤਾਜ ਪੁੱਛੇ। ਓਏ ਤੁਸੀਂ ਵੀ ਯਾਦਾਂ 'ਚ ਕਦੀ ਰੋਏ ਕਿ ਨਹੀਂ ਜੀ, ਇੱਕ ਗੱਲ ਸਰਤਾਜ ਪੁੱਛੇ।
ਉਹਨਾਂ ਨੇ ਆਪਣੀ ਆਵਾਜ਼ ਨਾਲ ਪੂਰੇ ਭਾਰਤ ਦਾ ਤਾਂ ਦਿਲ ਜਿੱਤਿਆ ਹੀ ਹੈ, ਪਰ ਹੁਣ ਕਨਸਰਟ ਦੇ ਨਾਲ GERMANY ਵਿੱਚ ਬੈਠੇ ਲੋਕਾਂ ਦਾ ਦਿਲ ਜਿੱਤ ਲਿਆ। ਜੀ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਸਤਿੰਦਰ ਸਰਤਾਜ ਦੀ ਗਾਇਕੀ ਨੂੰ ਕਿੰਨੇ ਧਿਆਨ ਨਾਲ ਸੁਣ ਕੇ ਖੁਸ਼ ਹੋ ਰਹੇ ਨੇ ਤੇ ਨਾਲ ਹੀ ਕਈ ਜਿਹੜਾ ਮਾਹੌਲ ਹੈ, ਇੱਕ ਖੁਸ਼ੀ ਭਰਾ ਮਾਹੌਲ ਵੀ ਜਿਹੜਾ ਹੈ ਉਹ ਬਣਿਆ ਹੋਇਆ ਹੈ।
ਰਾਜ਼ੀ ਹੋ ਜਵੇ ਤੇ ਜਿੱਥੋਂ ਕਦੇ ਆਵੇ ਸਰਤਾਜ ਸੋਹਣਿਆ, ਤਾਂ ਨਾਲ ਨਾਲ ਗਾਈਦਾ ਨਾਲ ਨਾਲ ਸੱਜਣ ਰਾਜ਼ੀ ਹੋ ਜਵੇ। ਕਦੇ ਸਵਾਲ ਤੇ ਕਦੇ ਸਵਾਲ ਮੇਰਾ ਰਾਮਾ, ਪਰ ਜੀਵ ਨਵਾਂ ਰੱਖ ਲੂ ਪਜਾਮਾ।